ਵਾਹਿਗੁਰੂ ਸੱਚੇ ਪਾਤਸ਼ਾਹ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹੁਣੇ ਮੈਂ ਪਾਠ ਕਰਕੇ ਆਈ ਸੀ ਕਿਚਨ 'ਚ ਤੇ ਵੇਖਦੀ ਹਾਂ ਮੈਂ ਕਿ ਕੀ ਲੈ ਕੇ ਅੱਜ ਕੀ ਬਣਾਉਣਾ। ਤੇ ਆਹ ਬਾਲਟੀ ਲਾਈ ਹੋਈ ਇਹਨਾਂ ਦੀ ਛੋਟੀ ਜਿਹੀ, ਉਹਦੇ ਵਿੱਚ ਇਹ ਲੈ ਕੇ ਆਉਂਦੇ ਹੁੰਦੇ ਸਬਜ਼ੀ ਪਾ ਕੇ। ਤੇ ਅੱਜ ਲੈ ਕੇ ਆਏ ਆ ਇਹ ਗੰਢੇ ਆਪਣੇ ਘਰ ਦੇ ਆ, ਦੇਖੋ ਕਿੱਡੇ ਕਿੱਡੇ, ਤੇ ਨਾਲ ਪੁਦੀਨਾ, ਹਰੀਆਂ ਮਿਰਚਾਂ ਤੇ ਇੱਕ ਆਹ ਹੈਗੀ ਆ, ਕੀ ਕਹਿੰਦੇ ਨੇ, ਖੱਖੜੀ, ਇਹ ਲਈ ਆ। ਤੇ ਅੱਜ ਮੈਂ ਬਣਾਉਂਗੀ ਪੁਦੀਨੇ ਦੀ ਚਟਨੀ, ਹਰੇ ਪਿਆਜ਼ ਪਾ ਕੇ ਤੇ ਮਿਰਚਾਂ, ਘਰ ਦੇ ਪਿਆਜ਼ ਤੇ ਮਿਰਚਾਂ, ਤੇ ਨਾਲ ਬਣਾਉਣੇ ਆ ਅੱਜ ਪੂਰੀਆਂ ਛੋਲੇ। ਮੇਰੀ ਛੁੱਟੀ ਆ, ਬੱਚੇ ਕਹਿੰਦੇ ਵੀ ਛੁੱਟੀ ਵਾਲੇ ਦਿਨ ਉਹਨਾਂ ਨੂੰ ਆਏਂ ਹੁੰਦਾ ਪੂਰੀਆਂ ਛੋਲੇ ਬਣਾਉਣੇ। ਤੇ ਇੱਧਰ ਮੈਂ ਧਰਤਾ ਆਪਦਾ ਦੁੱਧ, ਤੇ ਹੁਣ ਮੈਂ ਨਾਲ ਤਾਂ ਇਹ ਸਾਰਾ ਕੁਛ ਧੋ ਕੇ ਰੱਖ ਦਿੰਦੀ ਹਾਂ। ਮੈਂ ਦੁੱਧ ਪੀ ਕੇ ਤੇ ਫਿਰ ਮੈਂ ਪਹਿਲਾਂ ਸਭ ਤੋਂ ਚਟਨੀ ਕੁੱਟੂੰਗੀ ਤੇ ਬਾਅਦ 'ਚ ਸਬਜ਼ੀ ਦਾ ਸਮਾਨ ਤਿਆਰ ਕਰੂੰਗੀ। ਇੱਕ ਚੀਜ਼ ਤਾਂ ਆਪਣੀ ਰਹਿ ਹੀ ਗਈ ਸੀ, ਮੈਂ ਵੇਖਿਆ ਥੱਲੇ ਮਿਰਚਾਂ ਦੇ, ਅੱਜ ਘਰ ਦਾ ਚਿੱਬੜ ਲਿਆ ਵਾ। ਤੇ ਹੁਣ ਚਿੱਬੜ ਦੀ ਚਟਨੀ ਨੂੰ ਵੀ ਦਿਲ ਕਰਿਆ ਤੇ ਪੁਦੀਨਾ ਵੀ ਆ। ਹੁਣ ਦੇਖਦੀ ਹਾਂ ਕਿਹੜੀ ਚਟਨੀ ਬਣਾਉਣੀ ਆ, ਚਿੱਬੜ ਵਾਲੀ ਬਣਾਉਣੀ ਆ ਕਿ ਪੁਦੀਨੇ ਵਾਲੀ, ਕਿਉਂਕਿ ਪੁਦੀਨੇ ਵਾਲੀ ਤਾਂ ਗਰਮੀਓ ਗਰਮੀ ਆਪਾਂ ਬਣਾਉਂਦੇ ਰਹੇ ਹਾਂ ਤੇ ਚਿੱਬੜ ਆਪਣੇ ਅੱਜ ਪਹਿਲੇ ਦਿਨ ਲਿਆ ਵਾ। ਚਲੋ ਦੇਖਦੇ ਹਾਂ ਹੁਣ ਮੈਂ ਕਿਹੜੀ ਚਟਨੀ ਬਣਾਉਣੀ ਆ। ਪਹਿਲਾਂ ਇਹਨਾਂ ਸਾਰੇ ਸਮਾਨ ਨੂੰ ਧੋ ਕੇ ਰੱਖਦਾ। ਹੁਣ ਮੈਂ ਧੋ ਕੇ ਰੱਖਤੀ। ਪੁਦੀਨੇ ਦੀ ਬਣਾਉਂਗੀ ਚਟਨੀ, ਪੁਦੀਨਾ, ਹਰੀਆਂ ਮਿਰਚਾਂ ਤੇ ਇੱਕ ਪਿਆਜ਼। ਹੁਣ ਮੈਂ ਲਿਆਂਦਾ ਜੀ ਦੁੱਧ ਪਾ ਕੇ ਤੇ ਆਹ ਮੱਠੀਆਂ ਜਿਹੜੀਆਂ ਆਪਾਂ ਕੱਲ੍ਹ ਬਣਾਈਆਂ ਸੀ, ਇਹਦੀ ਆਪਾਂ ਰੈਸਪੀ ਅਲੱਗ ਪਾਈ ਆ। ਤੇ ਆਹ ਹੈਗਾ ਨਮਕੀਨ। ਪਹਿਲਾਂ ਆਪਾਂ ਦੁੱਧ ਪੀ ਕੇ ਫਿਰ ਬਾਕੀ ਕੰਮ ਕਰਦੇ ਹਾਂ। ਹਾਂਜੀ, ਆਪਾਂ ਕੁੱਟ ਲਈ ਪੁਦੀਨੇ ਦੀ ਚਟਨੀ ਤੇ ਹੁਣ ਆਪਾਂ ਇਹਨੂੰ ਕੱਢ ਦਿੰਨੇ ਹਾਂ। ਮੈਂ ਉਨੀ ਕੁ ਕੁੱਟੀ ਆ ਬਸ ਜਿਹੜੀ ਖਾਧੀ ਜਾਵੇ ਅੱਜ ਪੂਰੀਆਂ ਨਾ, ਤੇ ਕੱਲ੍ਹ ਨੂੰ ਕਿਉਂਕਿ ਆਪਣੇ ਹੁਣ ਚਿੱਬੜ ਵੀ ਲਏ ਕਰਕੇ ਤੇ ਕੱਲ੍ਹ ਨੂੰ ਚਿੱਬੜ ਦੀ ਚਟਨੀ ਚਿੱਬੜਾਂ ਦੀ ਕੁੱਟਾਂਗੇ। ਹੁਣ ਮੈਂ ਇਹਨੂੰ ਕੱਢ ਦਿੰਦੀ ਹਾਂ ਤੇ ਕੱਢ ਕੇ ਇਹਨੂੰ ਆਪਾਂ ਲਾ ਲਾਂਗੇ ਤੜਕਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਚੱਲੇ ਹਾਂ ਅਸੀਂ ਮਾਰਕੀਟ ਤੇ ਅੱਜ ਲੈ ਕੇ ਆਉਣਾ ਮਹਿਕ ਦਾ ਗਿਫਟ। ਮਹਿਕ ਫਸਟ ਆਈ ਕਰਕੇ ਤੇ ਕਈ ਦਿਨ ਹੋ ਗਏ ਬਸ ਸੋਚੀ ਬੈਠੇ ਆ ਤੇ ਮੇਰਾ ਟਾਈਮ ਨਹੀਂ ਸੀ ਕਿਉਂਕਿ ਮੈਨੂੰ ਛੁੱਟੀ ਨਹੀਂ ਸੀਗੀ, ਫਿਰ ਛੁੱਟੀ ਵਾਲੇ ਦਿਨ ਹੀ ਜਾਂਦੇ ਹੁੰਦੇ। ਤੇ ਬਸ ਮੈਂ ਤੇ ਮਹਿਕ ਰੈਡੀ ਆ, ਇਹ ਕੰਮ ਤੋਂ ਆਉਂਦੇ ਆ ਬਸ ਸਿੱਧਾ ਫਿਰ ਅਸੀਂ ਜਾਂ ਉੱਧਰ ਦੀ ਉੱਧਰ ਹੀ ਕੰਮ ਤੋਂ ਆਉਂਦੇ ਆ, ਫਿਰ ਜਾਂਦੇ ਆ ਗਿਫਟ ਲੈਣ। ਮਿਲਦੇ ਆ ਜੀ ਉੱਥੇ ਜਾ ਕੇ, ਵੇਖਦੇ ਆ ਨਾਲੇ ਕੀ ਲੈਂਦੇ ਆ ਮਹਿਕ ਦਾ ਗਿਫਟ, ਨਾਲ ਦਿਖਾਵਾਂਗੇ ਤੁਹਾਨੂੰ। ਹਾਂਜੀ, ਹੁਣ ਇਹ ਆ ਗਿਆ, ਹੁਣ ਅਸੀਂ ਚੱਲੇ। ਉਹੀ ਟਾਈਮ ਤੇ ਉਹੀ ਰੂਟ ਆ ਗਿਆ। ਸਬਜ਼ੀ ਵਾਲੇ ਹਜੇ ਬੈਠੇ ਆ। ਹੁਣ ਅਸੀਂ ਚਲੇ ਇੱਥੋਂ ਥੋੜੀ ਸਬਜ਼ੀ ਲੈ ਕੇ ਆਉਂਦੇ, ਫਰੂਟ ਤੇ ਉਹ।
ਇੱਥੋਂ ਸਬਜ਼ੀ ਲਿਆਉਂਦੇ ਮੈਨੂੰ ਲੱਗਿਆ ਉੱਥੋਂ। ਕਿੱਥੋਂ ਲਿਆਉਂਦੇ ਆ ਫਿਰ?
ਇਹ ਸਬਜ਼ੀ ਆਪਣੇ।
ਨਹੀਂ, ਪਹਿਲਾਂ
ਅੱਛਾ, ਪਹਿਲਾਂ ਮੈਂ ਉੱਧਰੋਂ ਲੈ ਕੇ ਆਉਂਦੀ ਸੀ, ਹਾਂ, ਜਦੋਂ ਆਪਣੇ ਨਹੀਂ ਹੁੰਦੀ ਸੀ। ਹੁਣ ਫਰੂਟ ਵਗੈਰਾ ਕਈ ਵਾਰ ਇੱਥੋਂ ਲੈ ਜਾਂਦੀ।
ਮੈਂ ਫੋਨ ਕੀ ਨਾ ਸਭ।
ਆ ਗਏ ਅਸੀਂ ਹੁਣ।
ਇੱਥੋਂ ਹੀ ਫੋਨ ਲੈ ਕੇ ਗਏ?
ਧੁੱਪ ਬਹੁਤ ਜ਼ਿਆਦਾ। ਐਸੇ ਤਾਂ ਹਵਾ ਚੱਲਦੀ ਆ। ਐਰੋਨੈਕਸ ਆ ਗਿਆ, ਇੱਥੋਂ ਲੈਣਾ ਮਹਿਕ ਦਾ ਗਿਫਟ।
Il bianco, non so se vuoi qualche colore in particolare.
Era
Il titanium nero c'è. Però questo è il colore nuovo, il colore particolare, quindi io ti
ਕਿਹੜਾ ਕਲਰ ਇਹਦਾ? ਅੱਗੇ ਤੇਰੇ ਕੋਲ ਕਿਹੜਾ ਸੀ? ਵਾਈਟ? ਹੋਰ ਕਿਹੜਾ ਨੇ? ਆਹ ਨਹੀਂ ਪਸੰਦ ਮੈਂ ਆਹ ਲੈ ਲੈ। ਮੈਂ ਕਹਾ ਨਹੀਂ ਵੱਡਾ।
Allora, qua non c'è nulla, carica batteria, la cover, il vetrino, Non c'è nulla qua.
No?
ਕਿਹੜਾ ਲਵਾਂ ਮੈਂ ਕਹਿੰਦਾ ਕਿ ਮੈਂ ਲਵਾਂ ਕਿ ਆਹ ਲਵਾਂ, ਵੇਖੀ।
ਹੋਰ ਵੀ ਸੋਹਣੇ ਵੀ
ਹੂੰ। ਥੱਲਿਆਂ ਜਿਹਾ ਕਿਹੜਾ ਇਹ ਲੀੜੇ ਆ ਜਿਹੜੇ ਪਾ ਪਾ ਵੇਖੇ ਹੋਣਗੇ।
ਸਾਈਕਲ ਦੇਖ ਕੇ ਚੱਲੀਏ ਮੇਰੇ ਵਾਸਤੇ ਬੈਟਰੀ ਦਾ। ਹੂੰ।
ਕਵਰ ਤਾਂ ਲੈਣਾ ਹੀ ਆ ਹੋਰ।
ਅੱਜ ਤਾਂ ਮਿਹਨਤ ਦਾ ਮੁੱਲ ਪਿਆ ਨਾ ਪੜ੍ਹਾਈ ਦਾ। ਅੱਜ ਪਿਆ ਮੁੱਲ। ਹੁਣ ਆ ਗਈ ਮਾਰਕੀਟ ਸੌਦਾ ਪੱਤਾ ਲੈਣ, ਐਰੋਪਲੇਨ। ਮੇਰਾ ਮੈਂ ਕਿਹਾ ਛੋਟਾ ਜਿਹਾ ਵੇਖ ਕੇ ਲੈ ਮਤੀਰਾ, ਕੱਟ ਕੇ ਦਊਂਗੀ ਮੈਂ ਅੱਜ। ਡੱਬਾ ਹੀ ਲੈ ਲੈਣਾ। ਆ ਲੈ ਉਹਦੇ।
No, I don't like.
ਉਹ ਤਾਂ ਨਹੀਂ ਹੋਣੀਆਂ ਫਿਰ ਡੌਗ ਵਾਲੀਆਂ ਤੇ ਇੱਥੇ। ਇਹਨਾਂ ਚੋਂ ਕੋਈ ਨਹੀਂ।
ਉਹੀ ਲੈਣਾ।
ਆ ਲੈ ਲੈ ਫਿਰ ਕੋਨਾਂ ਵਾਲੀ, ਫੋਨ ਵਾਲੀ।
ਫੋਨ ਨਾਲ ਹੀ ਵੀ ਨਹੀਂ।
ਕੁਲਫੀ ਤਾਂ ਕਹਿੰਦੀ ਸੀ ਇਹ। ਆਹਾ, ਸੱਤ ਰੰਗੀਆਂ ਜੀ।
ਇਹ ਆ ਕੀ ਨਹੀਂ ਹੈ।
ਆ ਲੈ ਲੈ ਨਾਲੇ ਨਵੀਂ ਤੇ ਆਹੀ ਲੈ ਲੈ।
Viaggio al tubo.
ਜੇ ਵਧੀਆ ਹੋਏ ਫਿਰ ਤਾਂ ਪਾਪਾ ਲੈ ਜਾ ਕਰ।
Mamma, guarda questo, guarda. Guarda.
ਇਹਦੇ ਨਾਲ ਤਾਂ ਪਈ ਵੀ ਆਪਣੇ ਘਰੇ।
Ho finito la pazienza.
ਇੱਧਰ ਲੱਗਣ। ਇੰਨੀ ਭਰ ਗਈ ਵੀ ਦੋ ਜਣਿਆਂ ਨੂੰ ਖਿੱਚਣੀ ਪਈ। ਧੁੱਪ ਬਾਹਰ। ਅੱਜ ਬਣਾਉਣਾ ਜੀ ਪੀਜ਼ਾ ਸ਼ਾਮ ਨੂੰ। ਪੀਜ਼ਾ ਘਰੇ ਬਣਾਉਣਾ ਵਾ ਤੇ ਉਹਦਾ ਆਪਾਂ ਆਟਾ ਗੁੰਨ ਕੇ ਰੱਖਤਾ। ਉਹਦੀ ਆਪਾਂ ਰੈਸਪੀ ਬਣਾਈ ਆ ਅਲੱਗ, ਵੀਡੀਓ ਆਪਾਂ ਅਲੱਗ ਪਾਵਾਂਗੇ। ਪਹਿਲਾਂ ਬਣਾਈ ਸੀ, ਉਦੋਂ ਬਣਾਈ ਸੀ ਵੀਡੀਓ। ਤੇ ਲੱਗੇ ਪੀਜ਼ੇ ਦਾ ਸਮਾਨ ਕੱਟਣ, ਸ਼ਿਮਲਾ ਮਿਰਚ, ਪਿਆਜ਼, ਹਰੀ ਮਿਰਚ। ਪਿਆਜ਼ ਗੋਲ ਕੱਟਣਾ। ਆ ਕੇ ਪੀਜ਼ਾ ਹੁਣ ਲੱਗਿਆ ਖਾਣ। ਮੇਰਾ ਪਿਆਜ਼ ਵਾਲਾ ਸੀਗਾ ਤੇ ਮੈਂ ਕਹਿੰਦੇ ਉਹ ਕੱਟ ਕੇ ਅਲੱਗ ਹੀ ਦੇਤਾ ਮੈਨੂੰ, ਕਿਉਂਕਿ ਬੱਚੇ ਪਿਆਜ਼ ਪਾਉਂਦੇ ਨਹੀਂ ਉੱਪਰ।